ਭਾਜੀ, ਇੰਨਾ ਕੁਛ ਪਾਈ ਜਾਂਦੇ ਹੋ?
ਭਾਜੀ, ਮੈਂ ਤੁਹਾਨੂੰ ਕਹਿੰਦਾ ਅੰਮ੍ਰਿਤਸਰ ਦੇ ਵਿੱਚ ਪੰਜਾਹ ਰੁਪਏ ਦੇ ਵਿੱਚ ਇੰਨਾ ਮਟੀਰੀਅਲ ਪਾ ਕੇ ਕੋਈ ਨਹੀਂ ਦਿੰਦਾ।
ਕਿੰਨੇ ਦਾ?
ਪੰਜਾਹ ਰੁਪਏ, ਪੰਜਾਹ ਰੁਪਏ ਦੀ ਭਾਜੀ।
ਭਾਈ, ਝੂਠ ਨਹੀਂ ਬੋਲੀ ਜਾਂਦੇ।
ਨਹੀਂ ਭਾਜੀ, ਝੂਠ ਨਹੀਂ ਬੋਲਦਾ। ਇੱਥੇ ਹੀ ਜਾਨ ਦੇ ਕੇ ਜਾਣੀ ਨਾ, ਇੱਥੇ ਹੀ ਜਾਨ ਦੇ ਕੇ ਜਾਣੀ ਨਾ। ਇਹ ਵੇਖ ਲਓ, ਹੁਣ ਕਸਟਮਰ ਨੇ ਕਿਹਾ ਸ਼- ਸ਼ਿਮਲਾ ਮਿਰਚ, ਗਾਜਰ ਆ ਗਈ ਆ, ਇਹ ਸਵੀਟ ਕੋਰਨ ਆ ਗਏ, ਇਹ ਪਿਆਜ਼ ਆ ਗਿਆ। ਦਵਾਈਆਂ ਜਿਹੜੀ ਹੈਗੀ ਨਾ ਦੁਕਾਨਦਾਰੀ, ਦੁਕਾਨਦਾਰੀ ਖਰੀ ਕਿਹਦੀ ਗਿਣੀ ਜਾਂਦੀ ਆ? ਜਿਹੜਾ ਆਪਣੇ ਕਸਟਮਰ ਦਾ ਖਿਆਲ ਰੱਖਦਾ। ਜਿਸ ਦਾਂਗਾ ਗਾਹਕ ਨੂੰ, ਇਹਦੀ ਚਮਕ ਵੇਖੋ, ਇਹਦੀ ਚਮਕ ਹੈਗੀ ਨਾ, ਇਹ ਚ ਤੁਹਾਨੂੰ ਕੋਈ ਰਿਫਾਈਂਡ ਰਿਫੂੰਡ ਨਹੀਂ ਨਜ਼ਰ ਆਣਾ। ਇਹਦਾ ਰਾਜ ਇਹ ਹੈਗਾ, ਇੱਕ ਮਸਾਲੇ ਘੱਟ, ਸਵਾਦ ਜ਼ਿਆਦਾ, ਮਟੀਰੀਅਲ ਜ਼ਿਆਦਾ। ਅੰਮ੍ਰਿਤਸਰ 'ਚ ਕਿਤੋਂ ਨਹੀਂ ਮਿਲੇਗਾ ਇੰਨਾ ਮਟੀਰੀਅਲ ਭਾਜੀ। ਓਏ ਬੋਲਣ ਵਾਲਾ ਵੀ ਇਨਸਾਨ ਹੁੰਦਾ ਤੇ ਜੀ ਬੋਲਣ ਵਾਲਾ ਵੀ ਇਨਸਾਨ ਹੁੰਦਾ, ਕਿਉਂਕਿ ਅੱਜ ਮੈਂ ਜੋ ਕੁਝ ਵੀ ਹਾਂ, ਮੈਂ ਆਪਣੀ ਮਾਂ ਦੀ ਬਦੌਲਤ ਹੈਗਾ। ਪੈਸਾ ਤੇ ਹੱਥ ਦੀ ਮੈਲ ਹੈਗੀ ਆ, ਅੱਜ ਕਿਸੇ ਕੋ ਹੋਗਾ ਤੇ ਕੱਲ ਕਿਸੇ ਕੋ ਨਹੀਂ ਹੈਗਾ।
ਗੱਲ ਤੇ ਕਹਿੰਦੇ ਤੁਹਾਡੀ ਨਿਊਟਰੀ ਬਹੁਤ ਟੇਸਟੀ ਹੁੰਦੀ, ਕੀ ਰਾਜ਼ ਇਸ ਨਿਊਟਰੀ ਦਾ?
ਨਿਊਟਰੀ ਦਾ ਰਾਜ ਇਹ ਹੈਗਾ, ਇੱਕ ਮਸਾਲੇ ਘੱਟ, ਸਵਾਦ ਜ਼ਿਆਦਾ, ਮਟੀਰੀਅਲ ਜ਼ਿਆਦਾ। ਅੰਮ੍ਰਿਤਸਰ 'ਚ ਕਿਤੋਂ ਨਹੀਂ ਮਿਲੇਗਾ ਇੰਨਾ ਮਟੀਰੀਅਲ ਭਾਜੀ।
ਕਹਿੰਦੇ ਅੱਗੇ ਇਕੱਲਾ ਹੀਰਾ ਪਨੀਰ ਵਾਲਾ ਮਸ਼ਹੂਰ ਹੁੰਦਾ ਸੀ, ਨਿਊਟਰੀ ਵਾਲੇ ਭਾਜੀ ਹੋ ਗਏ ਮਸ਼ਹੂਰ।
ਨਹੀਂ ਭਾਜੀ, ਮਸ਼ਹੂਰ ਦੀ ਗੱਲ, ਹਾਂਜੀ, ਮਸ਼ਹੂਰ ਦੀ ਗੱਲ ਨਹੀਂ ਹੈਗੀ ਭਾਜੀ। ਜੇ ਅਸੀਂ ਟੇਸਟ ਚੰਗਾ ਦਾਂਗੇ, ਕੰਮ ਚੰਗਾ ਕਰਾਂਗੇ, ਲੋਕ ਕੀ ਹੁੰਦੇ ਆ, ਜਿਵੇਂ ਸਾਡੇ ਕੋਲ ਕਸਟਮਰ ਆਉਂਦੇ ਆ, ਇਹ ਸਾਡੇ ਜਿਹੜੇ ਕਸਟਮਰ ਹੁੰਦੇ ਆ ਨਾ, ਜਦੋਂ ਕਿਸੇ ਨੂੰ ਚੀਜ਼ ਚੰਗੀ ਲੱਗਦੀ ਆ, ਦੂਜੇ ਨੂੰ ਜਾ ਕੇ ਦੱਸਦਾ, ਤੀਜੇ ਨੂੰ ਜਾ ਕੇ ਦੱਸਦਾ। ਫਿਰ ਉਸ ਤੋਂ ਬਾਅਦ ਸਾਨੂੰ ਸਪੋਰਟ ਕਿੱਦਾਂ ਮਿਲਦੀ ਜੇ? ਤੁਹਾਡੇ ਵਰਗੇ ਭਰਾ ਜਿਹੜੇ ਸਾਡੇ ਕੋਲ ਆਉਂਦੇ ਆ, ਵੀਡੀਓ ਕਰਦੇ ਆ, ਫਿਰ ਉਹਦੇ ਵਿੱਚ ਕਮੈਂਟ 'ਚ ਪਾਸ ਕਰ ਦਿੰਦੇ ਆ, ਇਹਨਾਂ ਦਾ ਸੌਦਾ ਚੰਗਾ, ਕੋਈ ਕਮੈਂਟ ਨਹੀਂ ਕਰਦੇ, ਵੀਡੀਓ ਨੂੰ ਲਾਈਕ ਕਰ ਦਿੰਦੇ ਆ। ਇਹ ਚੀਜ਼ ਦੇ ਨਾਲ ਜਿਹੜਾ ਬੰਦਾ ਹੋਰ ਪਪੂਲਰ ਹੋ ਜਾਂਦਾ। ਮੇਨ ਚੀਜ਼ ਹੈਗੀ, ਮੇਨ ਕੰਮ ਹੈਗਾ, ਕੋਈ ਵੀ ਕੰਮ ਕਰੋ ਜ਼ਿੰਦਗੀ ਦੇ ਵਿੱਚ, ਚੰਗਾ ਕੰਮ ਕਰੋ, ਕੋਈ ਵੀ ਕੰਮ ਕਰੋ, ਕਿਉਂਕਿ ਨੀਤ ਸਭ ਤੋਂ ਪਹਿਲੇ ਨੀਤ ਦੇ ਉੱਤੇ ਆਂਦਾ, ਦੂਸਰੀ ਗੱਲ ਉਸ ਤੋਂ ਬਾਅਦ ਆਂਦਾ ਕੁਆਲਿਟੀ ਦੇ ਉੱਤੇ ਆਂਦਾ, ਤੇ ਤੀਸਰੀ ਗੱਲ ਜਦੋਂ ਕੋਈ ਸਾਡੇ ਕੋਲ ਆਂਦਾ ਤੇ ਅਸੀਂ ਉਹਦੀ ਕਿੰਨੀ ਰਿਸਪੈਕਟ ਕਰਦੇ ਹਾਂ, ਕਿਉਂਕਿ ਹਰ ਕੋਈ ਇਨਸਾਨ ਅੱਜ ਕੱਲ ਦੇ ਸਮੇਂ ਦੇ ਵਿੱਚ ਛੋਟੇ ਤੋਂ ਛੋਟਾ ਇਨਸਾਨ ਹੋਵੇ ਤੇ ਵੱਡੇ ਤੋਂ ਵੱਡਾ ਹੋਵੇ, ਹਰ ਇੱਕ ਬੰਦਾ ਰਿਸਪੈਕਟ ਮੰਗਦਾ।
ਭਾਜੀ, ਇੰਨੀਆਂ ਪਿਆਰੀਆਂ ਗੱਲਾਂ ਸਿੱਖੀਆਂ ਕਿੱਥੋਂ?
ਭਾਜੀ, ਦੁਨੀਆਦਾਰੀ ਹੈ, ਦੁਨੀਆਦਾਰੀ ਜਿਹੜਾ ਮੇਰਾ ਵਪਾਰ ਵੀ ਹੈ, ਕੰਮ ਵੀ ਹੈ। ਦੁਨੀਆ ਸਭ ਕੁਝ ਸਿਖਾ ਦਿੰਦੀ ਆ। ਜਦੋਂ ਬਾਜ਼ਾਰ 'ਚ ਅਸੀਂ ਤੁਰਦੇ ਆ ਨਾ, ਤੇ ਓਏ ਬੋਲਣ ਵਾਲਾ ਵੀ ਇਨਸਾਨ ਹੁੰਦਾ ਤੇ ਜੀ ਬੋਲਣ ਵਾਲਾ ਵੀ ਇਨਸਾਨ ਹੁੰਦਾ। ਤੇ ਸਾਡੇ ਜਿਹੜੇ ਮਾਂ ਪਿਓ ਨੇ ਜਿਹੜੇ ਮੈਨੂੰ ਸੰਸਕਾਰ ਦਿੱਤੇ, ਮੇਰੀ ਮਾਂ ਨੇ ਸੰਸਕਾਰ ਦਿੱਤੇ ਆ, ਮੇਰੇ ਸੰਸਕਾਰ ਬੋਲਦੇ ਆ, ਮੇਰੇ ਮਾਂ ਪਿਓ ਨੇ ਜੋ ਮੈਨੂੰ ਗਿਆਨ ਦਿੱਤਾ।
ਰੱਬ ਕਿਸ ਪਾਉਂਦੇ ਹੋ?
ਆਪਣੀ ਮਾਂ ਨੂੰ,
ਕੀ ਬਾਤ ਹੈ ਭਾਜੀ।
ਕਿਉਂਕਿ ਅੱਜ ਮੈਂ ਜੋ ਕੁਝ ਵੀ ਹਾਂ, ਮੈਂ ਆਪਣੀ ਮਾਂ ਦੀ ਬਦੌਲਤ ਹੈਗਾ।
ਭਾਜੀ, ਜਿਹੜਾ ਤੁਹਾਡੀ ਦੁਕਾਨ ਤੇ ਕਹਿੰਦੇ ਨਿਊਟਰੀ ਖਾਣ ਆ ਜਾਂਦਾ, ਗਾਹਕ ਵੀ ਦਸ ਲੈ ਕੇ ਆਉਂਦਾ ਹੈ।
ਭਾਜੀ, ਕਹਿਣ ਦਾ ਕਹਿਣ ਦਾ ਮਤਲਬ ਫਸਟ ਇੰਪ੍ਰੈਸ਼ਨ ਲਾਸਟ ਇੰਪ੍ਰੈਸ਼ਨ। ਜਦੋਂ ਅਸੀਂ ਇਹ ਕੰਮ ਸਟਾਰਟ ਕੀਤਾ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਭਾਜੀ, ਤੇ ਲੋਕ ਮੇਰੇ ਕੋ ਆਏ, ਕੋਈ ਅਸੀਂ ਗਲਤ ਵੀ ਕਰਦੇ ਆ, ਸਾਨੂੰ ਦੱਸ ਕੇ ਵੀ ਗਏ ਕਿ ਕਈ ਹੋਲਸੇਲ ਦਾ ਜਿਵੇਂ ਕੋਈ ਕੰਮ ਕਰਦੇ ਨਾ, ਜਿਵੇਂ ਨਿਊਟਰੀ ਦਾ, ਤੇ ਆਪਾਂ ਨੂੰ ਪਤਾ ਨਹੀਂ ਹੁੰਦੀ ਸੀ ਕਿ ਇਹਦੇ ਚ ਨਿਊਟਰੀ 'ਚ ਕਿੰਨੀਆਂ ਕੁਆਲਿਟੀ ਆ। ਬਾਜ਼ਾਰ ਦੇ ਵਿੱਚ ਨਿਊਟਰੀ ਲੈਣ ਜਾਵਾਂਗੇ ਨਾ, ਸੌ ਤਰ੍ਹਾਂ ਦੀ ਨਿਊਟਰੀ ਮਿਲਦੀ ਭਾਜੀ, ਮੈਦੇ ਵਾਲੀ ਤੋਂ ਲੈ ਕੇ ਹਰ ਤਰ੍ਹਾਂ ਦੀ ਮਿਲਾਵਟ ਵਾਲੀ। ਬੰਦੇ ਨੇ ਮੈਨੂੰ ਇੱਕ ਆਗਰੇ ਗਾਹਕ ਨੇ ਦੱਸਿਆ, ਅੰਮ੍ਰਿਤਸਰ ਦੀ ਹੋਲਸੇਲ ਮਾਰਕੀਟ ਦਾ ਹੀ ਬੰਦਾ ਹੀ ਜਿਹਨੇ ਦੱਸਿਆ ਕਿ ਸੋਇਆ ਵੜੀ ਜਿਹੜੀ ਕਿਹੜੀ ਪਿਓਰ ਵਾਲੀ ਆ ਤੇ ਕਿਹੜੀ ਪਿਓਰ ਵਾਲੀ ਨਹੀਂ ਹੁੰਦੀ। ਫਿਰ ਉੱਥੋਂ ਗਿਆਨ ਲੈ ਕੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਵਾਲੀ ਕੁਆਲਿਟੀ ਯੂਜ਼ ਕਰੋ, ਇਹ ਸਿਹਤ ਵਾਸਤੇ ਵੀ ਵਧੀਆ ਤੇ ਲੋਕਾਂ ਵਾਸਤੇ ਵੀ ਵਧੀਆ।
ਕਿਹੜੀ ਨਿਊਟਰੀ ਹੈ ਭਾਜੀ?
ਇਹ ਰੁਚੀ ਦੀ ਹੈਗੀ ਨੰਬਰ ਇੱਕ ਨਿਊਟਰੀ ਜਿਹੜੀ ਗੀ ਰੁਚੀ ਦੀ ਹੈਗੀ।
ਭਾਜੀ, ਤੁਹਾਡੇ ਖਾਸ ਕੀ ਕੀ ਹੈ ਚੀਜ਼ਾਂ ਦੇ ਵਿੱਚ?
ਤੁਸੀਂ ਭਾਜੀ ਕੁਛ ਲੈਣਾ, ਖਾਣਾ? ਕੋਈ ਗੱਲ ਨਹੀਂ, ਆਪਾਂ ਕੰਮ ਸਾਡੀ ਇੰਟਰਵਿਊ ਚੱਲਦੀ ਰਹਿਣੀ ਆ। ਨਿਊਟਰੀ ਕੁਲਚਾ ਲਗਾਣਾ ਨਾ?
ਉਹ ਜਿਹੜਾ ਆਪਾਂ ਸਪੈਸ਼ਲ ਖਾਂਦੇ ਹਾਂ।
ਹਾਂ, ਵੇਖੋ ਇਹ ਕਸਟਮਰ ਵੀ ਆਏ ਆ, ਰਿਵਿਊ ਲੈ ਸਕਦੇ ਹੋ। ਭਾਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਂਦੇ ਨੂੰ?
ਮੈਨੂੰ ਪੰਦਰਾਂ ਸਾਲ ਹੋ ਗਏ ਜੀ। ਇਹ ਸਾਹਮਣੇ ਦੁਕਾਨ ਹੁੰਦੀ, ਹੁਣ ਇੱਥੇ ਆ ਗਏ ਵੀਰ।
ਪੰਦਰਾਂ ਸਾਲ ਹੋ ਗਏ। ਅੱਛਾ, ਤੁਹਾਡੀ ਦੁਕਾਨ ਸਾਹਮਣੇ ਹੁੰਦੀ ਸੀ।
ਹਾਂ, ਸਾਹਮਣੇ ਦੁਕਾਨ ਹੈਗੀ ਸੀ, ਹੁਣ ਮੈਂ ਪੰਦਰਾਂ ਸਾਲ ਹੋ ਗਏ ਇਹਨਾਂ ਕੋਲ ਹੀ, ਟੇਸਟ ਇਹਨਾਂ ਦਾ ਹੀ ਹੈਗਾ ਵਾ ਅੰਮ੍ਰਿਤਸਰ 'ਚ, ਤੁਹਾਡੇ ਕੋਲ ਲੈ ਰਿਹਾ।
ਜੈਨੂਇਨ ਰਿਵਿਊ ਹੈਗਾ ਜੀ, ਕੋਈ ਹੈਗਾ ਨਹੀਂ। ਤੇ ਸਵਾਦ ਕਿੱਦਾਂ ਦਾ ਮਿਲਦਾ?
ਸਭ ਤੋਂ ਟੇਸਟੀ ਔਰ ਫੈਮਿਲੀ ਵਾਸਤੇ ਮੈਂ ਪੈਕ ਕਰਾ ਕੇ ਲੈ ਕੇ ਜਾਂਦਾ ਹੁੰਦਾ। ਅੱਜ ਦਾ ਖਾਣਾ ਫੈਮਿਲੀ ਨੇ ਇਹੋ ਖਾਣਾ ਵਾ।
ਕਿਆ ਬਾਤ ਹੈ ਭਾਜੀ, ਤੁਹਾਡਾ ਲੱਗਦਾ ਲੋਕਾਂ ਨਾਲ ਨਾਲ ਪਿਆਰ ਹੀ ਪੈ ਗਿਆ।
ਪਿਆਰ ਭਾਜੀ ਗੱਲ ਨਹੀਂ ਸੀ, ਜ਼ਿੰਦਗੀ ਦੇ ਵਿੱਚ ਪਤਾ ਕੀ ਹੁੰਦਾ, ਕਈ ਇਨਸਾਨ ਪੈਸਾ ਕਮਾਉਂਦੇ ਆ, ਕਈ ਇਨਸਾਨ ਇੱਜ਼ਤ ਕਮਾਉਂਦੇ ਆ, ਤੇ ਅਸੀਂ ਕੋਸ਼ਿਸ਼ ਕਰੀਦੀ ਕਿ ਅਸੀਂ ਇੱਜ਼ਤ ਹੀ ਕਮਾਈਏ, ਕਿਉਂਕਿ ਇੱਜ਼ਤ ਵਰਗੀ ਜਿਹੜੀ ਇੱਜ਼ਤ ਹੁੰਦੀ ਹੈ ਨਾ, ਉਹ ਸਾਲਾਂ ਸਾਲਾਂ ਤੱਕ ਲੋਕਾਂ ਨੂੰ ਯਾਦ ਰਹਿੰਦੀ ਆ। ਤੇ ਪੈਸਾ ਤੇ ਹੱਥ ਦੀ ਮੈਲ ਹੈਗੀ ਆ, ਅੱਜ ਕਿਸੇ ਕੋ ਹੋਗਾ ਤੇ ਕੱਲ ਕਿਸੇ ਕੋ ਨਹੀਂ ਹੈਗਾ। ਜਦੋਂ ਪੈਸਾ ਜ਼ਿਆਦਾ ਇਨਸਾਨ ਕੋ ਆ ਜਾਂਦਾ ਤਾਂ ਬੰਦੇ 'ਚ ਮੈਂ ਆ ਜਾਂਦੀ ਆ। ਤੇ ਮੈਂ ਪਰਮਾਤਮਾ ਕੋ ਇੱਕੋ ਚੀਜ਼ ਮੰਗਦਾ ਵਾਂ ਕਿ ਪਰਮਾਤਮਾ ਪੈਸਾ ਮੈਨੂੰ ਓਨਾ ਕੁ ਦੇਈ ਕਿ ਜਿੰਨੇ ਕਿ ਮੇਰੀ ਲੋੜ ਪੂਰੀ ਹੋ ਜਾਵੇ, ਮੇਰੇ ਘਰ ਦੇ ਖਰਚੇ ਪੂਰੇ ਹੋ ਜਾਵੇ, ਕਿਸੇ ਅੱਗੇ ਮੈਂ ਤਲੀ ਨਾ ਅੱਡਾਂ। ਬਸ ਭਗਵਾਨ ਅੱਗੇ ਇੱਕੋ ਇੱਕੋ ਹੀ ਅਰਦਾਸ ਕਰਦਾ ਚੌਵੀ ਘੰਟੇ ਕਿ ਐਦਾਂ ਨਾ ਕਿਸੇ ਅੱਗੇ ਕਰਨਾ ਪਵੇ। ਬਾਕੀ ਮੈਨੂੰ ਓਨਾ ਕੁ ਦੇਈ ਜਿੰਨੇ ਕਿ ਜਿੰਨੇ ਕੁ ਦੇ ਨਾਲ ਮੈਂ ਆਪਣੀ ਔਕਾਤ 'ਚ ਰਵਾਂ ਤੇ ਜਿੰਨੇ ਕੁ ਦੇ ਨਾਲ ਮੈਂ ਕਿਸੇ ਨਾਲ ਮਾੜਾ ਨਾ ਸੋਚਾਂ, ਨਾ ਮਾੜਾ ਕਰਾਂ।
ਭਾਜੀ, ਕੀ ਬਣਾਉਣ ਲੱਗੇ ਹੋ?
ਭਾਜੀ ਇਹ ਲਗਾ ਰਿਹਾ ਇਹ ਭਾਜੀ ਦਾ।
ਕੀਮਾ ਲਾ
ਹਾਂਜੀ, ਕੀਮਾ ਕਰਦੇ ਅੱਗੇ ਭਾਜੀ ਹਲਕਾ ਜਿਹਾ ਥੋੜਾ ਜਿਹਾ ਘਿਓ ਲਗਾ ਦਈਦਾ ਕੁਲਚੇ ਨੂੰ, ਕਿਉਂਕਿ ਕੁਲਚਾ ਹਰ ਕਿਤੇ ਜਾਂਦੇ ਆ ਨਾ, ਐਦਾਂ ਹੁੰਦਾ, ਐਦਾਂ ਗ੍ਰੇਵੀ ਨਾਲ ਲਾ ਕੇ ਦੇ ਦਿੰਦੇ ਆ, ਠੀਕ ਹੈ, ਐਦਾਂ ਕਿਸੇ ਨੂੰ ਦਿੰਦੇ ਆ ਨਾ, ਐਦਾਂ ਗ੍ਰੇਵੀ ਨਾਲ ਲਾ ਕੇ ਦੇ ਦਿੰਦੇ।
ਇਹ ਕੀ ਕੀਤਾ ਭਾਜੀ?
ਸਾਡਾ ਕੰਮ ਕਰਨ ਦਾ ਤਰੀਕਾ ਕੀ ਹੈਗਾ, ਅਸੀਂ ਕੁਲਚੇ ਨੂੰ ਇੱਥੋਂ ਸੇਕਣਾ, ਇਹਨੂੰ ਪਿਆਰ ਦੇ ਨਾਲ ਸੇਕਿਆ, ਥੋੜਾ ਗਰਮ ਹੋ ਗਿਆ, ਅਸੀਂ ਇਹਨੂੰ ਇਹਦੇ 'ਚ ਡਿਪ ਕਰਕੇ ਦੇਣਾ। ਜਿੱਥੇ ਗਾਹਕ ਜਿੱਥੇ ਗਾਹਕ ਦੋ ਖਾਣ ਦੀ ਭੁੱਖ ਹੋਏਗੀ ਨਾ, ਉਹ ਤਿੰਨ ਖਾਏਗਾ, ਜਿਹਨੂੰ ਤਿੰਨ ਖਾਣ ਦੀ ਭੁੱਖ ਹੋਏਗੀ ਉਹ ਚਾਰ ਖਾਏਗਾ। ਇਹ ਗਰੰਟੀ ਹੈਗੀ ਭਾਜੀ।
ਚੈਲੰਜ ਕਰਦੇ ਪਏ?
ਚੈਲੰਜ ਨਹੀਂ, ਸਵਾਦ ਦੀ ਗੱਲ ਹੈਗੀ ਭਾਜੀ। ਜਦੋਂ ਜਿਹਨੂੰ ਚੀਜ਼ ਸਵਾਦ ਲੱਗਣੀ ਉਹਨੇ ਹੋਰ ਮੰਗੀ ਜਾਣੀ ਭਾਜੀ। ਜਿੰਨੇ ਦੇ ਇਨਸਾਨ ਗਾਹਕ ਇਹੋ ਜਿਹੇ ਵੀ ਆਉਂਦੇ ਆ ਜਿਹੜੇ ਕਹਿੰਦੇ ਭਾਜੀ ਖਾ ਕੇ ਪਤਾ ਹੀ ਕਹਿੰਦੇ ਢਿੱਡ ਭਰ ਗਿਆ ਮਗਰ ਨੀਤ ਨਹੀਂ ਭਰੀ।
ਕਿਆ ਬਾਤ।
ਇਹ ਭਾਜੀ, ਇਹ ਵੇਖ ਲਓ, ਹੁਣ ਕਸਟਮਰ ਨੇ ਕਿਹਾ ਸ- ਸ਼ਿਮਲਾ ਮਿਰਚ, ਗਾਜਰ ਆ ਗਈ ਆ, ਇਹ ਸਵੀਟ ਕੋਰਨ ਆ ਗਏ ਭਾਜੀ, ਨਿਊਟਰੀ ਕੁਲਚਾ ਹੁੰਦਾ ਜੀ। ਇਹ ਪਿਆਜ਼ ਆ ਗਿਆ। ਦਵਾਈਆਂ ਵਾਲੀ ਮਾਰਕੀਟ। ਇੱਕ ਮਿੰਟ ਭਾਜੀ।
ਭਾਜੀ, ਲੱਗਦਾ ਤੁਸੀਂ ਪਿਆਰ ਹੀ ਪਾ ਰਹੇ ਹੋ ਸਾਰਾ ਕੁਝ।
ਭਾਜੀ, ਪਿਆਰ ਵੀ ਹੈ, ਸਵਾਦ ਵੀ ਹੈ, ਕਿਉਂਕਿ ਇਹ ਜਿਹੜੀ ਹੈਗੀ ਨਾ ਦੁਕਾਨਦਾਰੀ, ਦੁਕਾਨਦਾਰੀ ਖਰੀ ਕਿਹਦੀ ਗਿਣੀ ਜਾਂਦੀ ਆ? ਜਿਹੜਾ ਆਪਣੇ ਕਸਟਮਰ ਦਾ ਖਿਆਲ ਰੱਖਦਾ। ਜਿੱਦਾਂ ਆਪਣੇ ਸਰੀਰ ਦਾ ਖਿਆਲ ਰੱਖਿਆ ਜਾਂਦਾ ਨਾ, ਏਦਾਂ ਵੀ ਦੁਕਾਨਦਾਰੀ ਜਿਹੜੀ ਹੈਗੀ ਆ ਨਾ, ਕਸਟਮਰ ਦਾ ਖਿਆਲ ਰੱਖਣਾ ਪੈਂਦਾ। ਹਰ ਚੀਜ਼ ਕਿੱਦਾਂ ਦੀ ਹੈ। ਜਿਵੇਂ ਕਿ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗਾ, ਜਿਵੇਂ ਇਹ ਨਿਊਟਰੀ ਹੈਗੀ ਆ, ਨਿਊਟਰੀ ਵਿੱਚ ਮੈਂ ਚੰਗੀਆਂ ਚੀਜ਼ਾਂ ਪਾਵਾਂਗਾ, ਹਰ ਚੀਜ਼ ਫਰੈਸ਼ ਦਾਂਗਾ ਗਾਹਕ ਨੂੰ। ਇਹਦੀ ਚਮਕ ਵੇਖੋ, ਇਹਦੀ ਚਮਕ ਹੈਗੀ ਨਾ, ਇਹ 'ਚ ਤੁਹਾਨੂੰ ਕੋਈ ਰਿਫਾਈਂਡ ਰਿਫੂੰਡ ਨਹੀਂ ਨਜ਼ਰ ਆਣਾ, ਬਿਲਕੁਲ ਆਇਲ ਲੈਸ ਹੈਗੀ ਜਿਹਨੂੰ ਕਹਿੰਦੇ। ਤੇ ਇਹੀ ਜਦੋਂ ਨਿਊਟਰੀ ਮੈਂ ਅਗਲੇ ਦਿਨ ਵੇਚਾਂਗਾ ਨਾ, ਇਹਦੀ ਚਮਕ ਨਹੀਂ ਹੋਏਗੀ।
ਇਹ ਕਿਉਂ, ਰਾਜ ਕੀ ਭਾਜੀ ਇਸ ਦਾ?
ਰਾਜ ਇਹੀ ਹੈਗਾ ਕਿ ਅਸੀਂ ਤਾਜ਼ੀ ਬਣਾਉਂਦੇ ਆ ਤੇ ਤਾਜ਼ੀ ਹੀ ਖਵਾਉਂਦੇ ਆ।
ਭਾਜੀ, ਪਨੀਰ ਦੀ ਬਾਰਿਸ਼ ਕਰੀ ਜਾਂਦੀ ਹੋ।
ਪਨੀਰ ਆ ਗਿਆ ਭਾਜੀ।
ਭਾਜੀ, ਇੰਨਾ ਕੁਝ ਪਾਈ ਜਾਂਦੇ ਹੋ?
ਭਾਜੀ, ਮੈਂ ਤੁਹਾਨੂੰ ਕਹਿੰਦਾ, ਅੰਮ੍ਰਿਤਸਰ ਦੇ ਵਿੱਚ ਪੰਜਾਹ ਰੁਪਏ ਦੇ ਵਿੱਚ ਇੰਨਾ ਮਟੀਰੀਅਲ ਪਾ ਕੇ ਕੋਈ ਨਹੀਂ ਦਿੰਦਾ।
ਕਿੰਨੇ ਦਾ?
ਪੰਜਾਹ ਰੁਪਏ ਦੀ ਭਾਜੀ।
ਭਾਈ, ਝੂਠ ਨਹੀਂ ਬੋਲਦੇ?
ਨਹੀਂ ਭਾਜੀ, ਝੂਠ ਨਹੀਂ ਬੋਲਦਾ, ਇੱਥੇ ਹੀ ਜਾਨ ਦੇ ਕੇ ਜਾਣੀ ਨਾ। ਇਹ ਘਿਓ ਆ ਗਿਆ ਜੀ।
ਭਾਜੀ, ਇਹੀ ਪਲੇਟ ਜੋ ਅਸੀਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਤੇ ਜੇ ਕਿਸੇ ਨੇ ਇਹੀ ਪੰਜਾਹ ਰੁਪਏ ਦੀ ਖਾਣੀ ਹੋਵੇ ਤੇ ਕਿੱਥੇ ਆਵੇ, ਤੇ ਆਪਣਾ ਫੋਨ ਨੰਬਰ ਦੱਸ ਦਿਓ।
ਇੱਕ ਮਿੰਟ। ਇਹ ਪਲੇਟ ਖਾਣ ਵਾਸਤੇ ਆਣਾ ਪਏਗਾ ਅੰਮ੍ਰਿਤਸਰ, ਨੀਅਰ ਗੁਰੂ ਰਵਿਦਾਸ ਜੀ ਦਾ ਮੰਦਿਰ ਹੈਗਾ, ਤੇ ਸ਼ਿਵ ਕਿਰਪਾ ਦੇ ਨਾਮ ਤੇ ਮੇਰੀ ਕਾਰਟ ਹੈਗੀ ਹੈ। ਮੇਰੀ ਟਾਈਮਿੰਗ ਹੈਗੀ ਹੈ ਸਵੇਰੇ ਨੌਂ ਵਜੇ ਤੋਂ ਪੰਜ ਵਜੇ ਤੱਕ, ਸੰਡੇ ਨੂੰ ਛੁੱਟੀ ਹੁੰਦੀ ਜੇ।